ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਫੇਰ ਪਹੁੰਚ ਚੁੱਕਿਆ ਬਾਈ ਜਗਮੀਤ ਕੋਲੇ ਪਿੰਡ ਵਿੜੰਗ ਦੇ ਵਿੱਚ। ਦੋਸਤੋ ਦੋਸਤੋ ਦੇਸੀ ਵਹਿੜ ਵਿਕਾਊ ਆ, ਬਾਈ ਕੋਲੇ ਤਾਜ਼ੀ ਸੂਈ ਆ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਦੋਸਤੋ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਹਾਂ ਜਾਣਕਾਰੀ ਤੇ ਕਰਦੇ ਹਾਂ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ?
ਵਧੀਆ ਜੀ ਵਧੀਆ।
ਅੱਜ ਫਿਰ ਇਹ ਲਿਆਂਦੀ ਦੇਸੀ ਵੈੜ ਹੈ?
ਦੇਸੀ ਸਾਹੀਵਾਲ ਵਹਿੜ ਆ ਜੀ।
ਹਾਂ, ਤੇ ਬਾਈ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਕੱਲ ਸੂਈ ਆ ਜੀ।
ਕੱਲ ਸੂਈ ਆ।
ਚਾਰ ਕੀ ਵਜੇ ਜੇਰ ਜੁਰ ਵਧੀਆ ਪੈ ਗਈ।
ਜੇਰ ਜੂਰ ਓਕੇ ਆ?
ਹਾਂਜੀ ਹਾਂਜੀ।
ਠੀਕ ਆ, ਤੇ ਕਿੰਨਾ ਕੁ ਬੌਲਾ ਕੱਢ ਲਿਆ ਸੀ ਬਾਈ?
ਬੋਲਾ ਹੁਣ ਕੱਢਿਆ ਇਹਦੇ ਥੱਲੋਂ ਛੇ ਕਿਲੋ ਕੱਢਿਆ, ਤਿੰਨ ਕਿਲੋ ਵੱਛੀ ਦੇ ਜਾ ਕੇ।
ਅੱਛਾ, ਤੇ ਕਿੰਨਾ ਕੁ ਦੁੱਧ ਪਾ ਦੂਗੀ ਪੀਕ ਲੈਵਲ?
ਇਹ ਦਸ ਤੋਂ ਗਿਆਰਾਂ ਕਿਲੋ ਦੁੱਧ ਦੇ ਦੂਗੀ।
ਦਸ ਗਿਆਰਾਂ ਕਿਲੋ ਦੁੱਧ ਦੇ ਦੂਗੀ।
ਹਾਂਜੀ, ਠੰਡਾ ਦੇ ਦੂਗੀ।
ਤੇ ਬੱਚਾ ਕੀ ਹੈ ਬਾਈ ਇਹਦੇ?
ਵੱਛੀ ਆ ਜੀ ਮਗਰ।
ਠੀਕ ਆ, ਵੱਛੀ ਹੈ ਇਹਦੇ ਮਗਰ।
ਵੱਛੀ ਬਹੁਤ ਚੰਗੀ।
ਤੇ ਸੋਹਣਾ ਥਣ ਆ ਦੋਸਤੋ, ਵੇਖ ਸਕਦੇ ਆ, ਗੁਲਾਬੀ ਰੰਗ ਦਾ ਹਵਾਨਾ ਇਹਨੇ ਤਿਆਰ ਕੀਤਾ ਹੋਇਆ ਤੇ ਕੱਲ ਸ਼ਾਮ ਦੀ ਦੋਸਤੋ ਸੂਈ ਹੋਈ ਹੈ। ਹਵਾਨੇ ਉੱਤੇ ਨਾੜਾਂ ਵੇਖ ਸਕਦੇ ਆ ਦੋਸਤੋ, ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ, ਸੋਹਣਾ ਗੈਪ ਸਾਈਜ਼ ਆ ਦੋਸਤੋ। ਤੇ ਦੋਵੇਂ ਪਾਸਿਆਂ ਤੋਂ ਦੋਸਤੋ ਹਵਾਨੇ ਦੀ ਜਿਹੜੀ ਜੱਜਮੈਂਟ ਆ ਦੋਸਤੋ ਕਰਾ ਦਿੰਨੇ ਆ, ਸੋਹਣੀ ਆ ਦੋਸਤੋ, ਵੇਖ ਸਕਦੇ ਆ ਦੋਵੇਂ ਪਾਸੇ ਹਵਾਨੇ ਦੇ ਉੱਤੇ ਨਾੜਾਂ ਵੇਖ ਸਕਦੇ ਆ ਦੋਸਤੋ। ਬਾਕੀ ਰਾਜੀ ਪਲੀ ਦੋਸਤੋ ਹੈਗੀ ਆ। ਤੇ ਸਿੰਗ ਵੇਖ ਸਕਦੇ ਆ ਦੋਸਤੋ, ਛੋਟਾ ਛੋਟਾ ਸਿੰਗ ਆ ਤੇ ਰਾਜੀ ਪਲੀ ਆ ਦੋਸਤੋ। ਵੱਛੀ ਦੋਸਤੋ ਆਹ ਮਗਰ ਵੇਖ ਸਕਦੇ ਆ, ਵੱਛੀ ਦੋਸਤੋ ਸੋਹਣੀ ਆ, ਵੇਖ ਸਕਦੇ ਆ।
ਬਹੁਤ ਚੰਗੀ ਵੱਛੀ ਹੈ।
ਤੇ ਤੋਰ ਕੇ ਵਿਖਾਈਏ ਬਈ ਇਹਨੂੰ। ਲਓ ਵੀ ਸੱਜਣੋ, ਤੁਰੀ ਜਾਂਦੀ ਤੋਂ ਹਵਾਨੇ ਦੀ ਜਿਹੜੀ ਜੱਜਮੈਂਟ ਆ ਤੁਸੀਂ ਲਾ ਲੈਣੀ ਆ। ਬਾਈ ਨੇ ਛੇ ਕਿਲੋ ਦੋਸਤੋ ਬੌਲਾ ਕੱਢਿਆ ਹੋਇਆ ਸੁਬਾਹ।
ਤਿੰਨ ਕਿਲੋ ਡੰਗ ਦਾ, ਤਿੰਨ ਕਿਲੋ ਡੰਗ ਦਾ, ਛੇ ਕਿਲੋ ਦੁੱਧ।
ਤਿੰਨ ਕਿਲੋ, ਠੀਕ ਆ। ਸ਼ਾਮ ਨੂੰ ਵੀ ਤਿੰਨ ਕਿਲੋ ਕੱਢਿਆ ਤੇ ਸੁਬਾਹ ਵੀ ਤਿੰਨ ਕਿਲੋ।
ਹਾਂ, ਵੱਛੀ ਰਜਾ।
ਵੱਛੀ ਰਜਾ ਕੇ ਦੋਸਤੋ ਤਿੰਨ ਕਿਲੋ ਸੁਬਾਹ ਕੱਢਿਆ ਬੌਲਾ ਤੇ ਤਿੰਨ ਦੋਸਤੋ ਬਾਈ ਨੇ ਸ਼ਾਮ ਨੂੰ ਕੱਢਿਆ ਤੇ ਸ਼ਾਮ ਨੂੰ ਹੀ ਦੋਸਤੋ ਸੂਈ ਸੀ। ਜੇਰ ਜੂਰ ਓਕੇ ਆ ਦੋਸਤੋ। ਬਾਕੀ ਦੋਸਤੋ ਤਸੱਲੀ ਹੈ ਜਿਹੜੀ ਤੁਸੀਂ ਇੱਥੇ ਆ ਕੇ ਕਰ ਲੈਣੀ ਆ। ਤੇ ਨੰਬਰ ਤੇ ਰੇਟ ਬਾਈ ਤੋਂ ਆਪਾਂ ਪੁੱਛ ਲੈਂਦੇ ਆ। ਬਾਈ ਨੰਬਰ ਦੱਸ ਦਿਓ ਪਹਿਲਾਂ ਤਾਂ।
ਨੰਬਰ ਹੈਗਾ ਜੀ ਬਾਹਠ ਅੱਠ ਉਣੰਜਾ ਦਸ ਚਾਰ ਸੌ ਨੌਂ ਜੀ।
ਠੀਕ ਆ, ਤੇ ਰੇਟ ਕੀ ਕਰਾਂਗੇ ਭਰਾ?
ਰੇਟ ਇਹਦਾ ਜਾਇਜ਼ ਜਮਾ ਬੱਤੀ ਹਜ਼ਾਰ ਰੁਪਏ, ਦਸ ਕਿਲੋ ਦੁੱਧ ਦੇ ਦੋਗੇ।
ਬੱਤੀ ਹਜ਼ਾਰ, ਦਸ ਕਿਲੋ ਦੁੱਧ ਦੇ ਦੂਗੀ ਆਰਾਮ ਨਾਲ।
ਹਾਂਜੀ,
ਠੀਕ ਆ, ਕੋਈ ਦੋ ਤਿੰਨ ਟਾਈਮ ਚੋਲੇ
ਦੋ ਡੰਗ ਤਿੰਨ ਡੰਗ ਚੋ ਕੇ ਲੈ ਕੇ ਜਾਵੇ, ਵਧੀਆ ਮਈਆਂ ਵਰਗੀ ਚਵਾਈ ਆ, ਪੋਲੀ ਧਾਰ ਜਮਾ, ਸਾਫ ਸੁਥਰੀ ਜਮਾ ਵਧੀਆ।
ਹੁਣ ਇਸ ਦਾ। ਠੀਕ ਆ, ਸਾਫ ਸੁਥਰੀ ਆ ਚਵਾਈ ਦੇ। ਠੀਕ ਆ, ਲਓ ਵੀ ਸੱਜਣੋ, ਇੱਥੇ ਆ ਕੇ ਤਸੱਲੀ ਕਰਕੇ ਆਪਦਾ ਸੌਦਾ ਕਰ ਲਿਓ ਜੀ। ਬਾਈ ਦਾ ਨੰਬਰ ਆ ਦੋਸਤੋ ਜਿਹੜਾ ਸਕਰੀਨ ਦੇ ਉੱਪਰਲੇ ਪਾਸੇ ਚੱਲਦਾ ਰਹਿਣਾ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਸ ਤਰ੍ਹਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।